ਸੋ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ Ladowal toll plaza ਨੂੰ ਲੈ ਕੇ। ਦੱਸ ਦਈਏ ਕਿ ਟੋਲ ਪਲਾਜ਼ਾ ਵਰਕਰਜ਼ ਯੂਨੀਅਨ ਦੇ ਵੱਲੋਂ ਸਤਾਰਾਂ September ਤੋਂ Ladowal toll plaza ਮੁਫਤ ਕਰ ਦਿੱਤਾ ਗਿਆ। ਦੱਸ ਦਈਏ ਕਿ ਕਰਮਚਾਰੀਆਂ ਨੂੰ ਕਿਰਤ ਕਾਨੂੰਨਾਂ ਮੁਤਾਬਕ ਸਹੂਲਤਾਵਾਂ ਨਹੀਂ ਮਿਲ ਰਹੀਆਂ। ਦੱਸ ਦਈਏ ਇਸ ਨੂੰ ਲੈ ਕੇ ਹੈ ਜਿਹੜਾ ਇਹ ਐਲਾਨ ਕੀਤਾ ਗਿਆ ਹੈ। ਸੋ ਸਹਿਕਾਰ ਗਲੋਬਲ ਲਿਮਟਿਡ ਕੰਪਨੀ ਦੇ Ladowal toll plaza ਕਰਮਚਾਰੀਆਂ ਨੇ ਹੱਕੀ ਮੰਗਾਂ, ਕਿਰਤ ਕਾਨੂੰਨਾਂ ਦੀ ਪਾਲਣਾ ਨੂੰ ਯਕੀਨੀ ਬਣਾਉਣ ਅਤੇ ਕਰਮਚਾਰੀਆਂ ਦੇ ਹੋ ਰਹੇ ਸ਼ੋਸ਼ਣ ਨੂੰ ਰੋਕਣ ਲਈ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਮੌਕੇ toll plaza worker union Punjab ਦੇ ਸੂਬਾ ਪ੍ਰਧਾਨ ਦਰਸ਼ਨ ਸਿੰਘ ਲਾਡੀ ਨੇ ਦੱਸਿਆ ਹੈ ਕਿ ਟੋਲ ਪਲਾਜ਼ਾ ਕੰਪਨੀ ਕਰਮਚਾਰੀਆਂ ਦਾ ਸ਼ੋਸ਼ਣ ਹੈ ਜਿਹੜਾ ਧੱਕੇਸ਼ਾਹੀ ਕਰ ਰਹੀ ਹੈ, ਤੰਗ ਪਰੇਸ਼ਾਨ ਕਰ ਰਹੀ ਹੈ। ਵਰਕਰਾਂ ਨੂੰ ਸੈਂਟਰਲ ਮਿਨੀਮਮ ਵੇਜ ਦੀ ਅਦਾਇਗੀ ਨਹੀਂ ਕੀਤੀ ਜਾ ਰਹੀ। ਜ਼ਿਆਦਾਤਰ ਕਰਮਚਾਰੀਆਂ ਪ੍ਰੋਵੀਡੈਂਟ ਫੰਡ ਨਹੀਂ ਕੱਟਿਆ ਜਾ ਰਿਹਾ ਹੈ। ਸੋ ਕਰਮਚਾਰੀਆਂ ਨੂੰ ਈਐਸਆਈ ਵੈਲਫੇਅਰ ਸਹੂਲਤਾਵਾਂ ਤੋਂ ਵਾਂਝੇ ਰੱਖਿਆ ਜਾ ਰਿਹਾ ਹੈ। ਉਹਨਾਂ ਕਿਹਾ, ਕਰਮਚਾਰੀਆਂ ਨੂੰ ਕੰਪਨੀ ਰੋਸਟਰ ਤੇ ਰੱਖਣ ਦੀ ਬਜਾਏ ਟੋਲ ਪਲਾਜ਼ਾ ਕੰਪਨੀ ਨੇ ਪ੍ਰਾਈਵੇਟ ਸਿਕਿਉਰਿਟੀ ਏਜੰਸੀ ਨੂੰ ਨਾਜਾਇਜ਼ ਤੌਰ ਤੇ ਠੇਕਾ ਆਧਾਰਿਤ ਰੱਖ ਕੇ ਸ਼ੋਸ਼ਣ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ, ਕੰਪਨੀ ਵੱਲੋਂ ਨੈਸ਼ਨਲ ਹਾਈਵੇ ਅਥਾਰਟੀ ਅਤੇ ਟੋਲ ਕੰਪਨੀ ਵਿਚਕਾਰ ਐਗਰੀਮੈਂਟ, ਇਕਰਾਰਨਾਮਾ, ਸਮਝੌਤੇ ਦੀਆਂ ਹਦਾਇਤਾਂ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਇਸ ਮੌਕੇ ਉਹਨਾਂ ਕਿਹਾ, ਬਾਰੀ-ਬਾਰੀ ਬੇਨਤੀ ਦੇ ਬਾਵਜੂਦ ਜਦੋਂ ਕੰਪਨੀ ਦੇ ਕੰਨ ਤੇ ਜੂੰ ਨਾ ਸਰਕੀ ਤਾਂ ਮਜਬੂਰਨ ਸੰਘਰਸ਼ ਦਾ ਰਸਤਾ ਅਖਤਿਆਰ ਕਰਨਾ ਪਿਆ। ਉਹਨਾਂ ਕਿਹਾ, ਜੇਕਰ ਸੱਤ ਦਿਨਾਂ ਦੇ ਅੰਦਰ ਕੰਪਨੀ ਨੇ ਹੱਕੀ ਕਿਰਤ ਕਾਨੂੰਨਾਂ ਦੀ ਪਾਲਣਾ ਨੂੰ ਯਕੀਨੀ ਨਾ ਬਣਾਇਆ, ਟੋਲ ਪਲਾਜ਼ਾ ਨੂੰ ਅਣਮਿੱਥੇ ਸਮੇਂ ਲਈ ਮੁਫਤ ਕਰ ਦਿੱਤਾ ਜਾਵੇਗਾ, ਜਿਹਦੀ ਜ਼ਿੰਮੇਵਾਰੀ ਟੋਲ ਪਲਾਜ਼ਾ ਕੰਪਨੀ ਦੀ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ Ladowal toll plaza ਜ਼ਿਲ੍ਹਾ Ludhiana ਦੇ ਉੱਪਰ ਖੜੇ ਹਾਂ, ਜਿੱਥੇ ਕਿ ਟੋਲ ਪਲਾਜ਼ਾ ਕਰਮਚਾਰੀਆਂ ਦੀਆਂ ਪਿਛਲੇ ਲੰਬੇ ਸਮੇਂ ਤੋਂ ਲਟਕਦੀਆਂ ਮੰਗਾਂ, ਜਿਵੇਂ ਕਿ ਸੈਂਟਰ ਮਿਨੀਮਮ ਵੇਜ ਕਿਰਤ ਕਾਨੂੰਨ ਲਾਗੂ ਕਰਾਉਣ ਤੇ ਜਿਹੜੀ ਵਿਦਆਊਟ ਰੋਸਟਰ ਕੰਪਨੀ ਦੇ ਉੱਪਰ ਵਰਕ ਕਰਮਚਾਰੀ ਨੇ, ਸਿਕਿਉਰਿਟੀ ਗਾਰਡ, ਉਹਨਾਂ ਤੋਂ ਜਿਹੜੀਆਂ ਤ- ਤਨਖਾਹਾਂ ਨੇ ਉਹ ਨੌ ਨੌ ਦਸ ਦਸ ਹਜ਼ਾਰ ਦੇ ਵਿੱਚ ਕੰਮ ਕਰਾਇਆ ਜਾ ਰਿਹਾ, ਪਰ ਸੈਂਟਰ ਦਾ ਜਿਹੜਾ ਲਾਅ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਸਬ ਕੰਟਰੈਕਟ ਨਹੀਂ ਕਰ ਸਕਦੀ ਕੰਪਨੀ, ਜਿਹੜਾ ਕਿ National Highway Authority of India ਤੇ ਟੋਲ ਪਲਾਜ਼ਾ ਕੰਪਨੀ ਅ, ਦੇ ਵਿਚਕਾਰ ਸਹਿਕਾਰ ਗਲੋਬਲ ਦੇ ਨਾਲ ਐਗਰੀਮੈਂਟ ਹੋਇਆ। ਉਹਦੀਆਂ ਹਦਾਇਤਾਂ ਦੇ ਮੁਤਾਬਕ ਕਰਮਚਾਰੀਆਂ ਨੂੰ ਸੈਂਟਰ ਮਿਨੀਮਮ ਵੇਜ ਤਨਖਾਹ ਜਿਹੜੀ ਬਾਈ ਹਜ਼ਾਰ ਵੀਹ ਰੁਪਏ ਦੇਣੀ ਬਣਦੀ ਆ, ਪਰ ਮੁਲਾਜ਼ਮਾਂ ਨੂੰ ਬਹੁਤ ਘੱਟ ਤਨਖਾਹਾਂ ਉਜਰਤਾਂ ਉੱਤੇ ਕੰਮ ਕਰਵਾਇਆ ਜਾ ਰਿਹਾ। ਬਹੁਤ ਹਰਾਸਮੈਂਟ, ਤੰਗ ਪਰੇਸ਼ਾਨ, ਪੀਐਫ ਜ਼ਿਆਦਾਤਰ ਕਰਮਚਾਰੀਆਂ ਦਾ ਨਹੀਂ ਕੱਟਿਆ ਜਾਂਦਾ, ਪੀਐਫ, ਵੈਲਫੇਅਰ, ਈਐਸਆਈ ਵਰਗੀਆਂ ਜਿਹੜੀਆਂ ਸਹੂਲਤਾਂ ਨੇ ਉਹਨਾਂ ਤੋਂ ਵਾਂਝਾ ਰੱਖਿਆ ਜਾ ਰਿਹਾ। ਹੁਣ ਅੱਜ ਇੱਕ ਅ, ਟੋਲ ਪਲਾਜ਼ਾ ਵਰਕਰ ਯੂਨੀਅਨ ਦੀ ਅਗਵਾਈ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਸਤਾਰਾਂ September ਤੋਂ ਇਸ Ladowal ਟੋਲ ਪਲਾਜ਼ੇ ਨੂੰ ਅਣਮਿੱਥੇ ਸਮੇਂ ਲਈ ਜਿਹੜਾ ਫ੍ਰੀ ਕੀਤਾ ਜਾਊਗਾ, ਜਦੋਂ ਤੱਕ ਟੋਲ ਪਲਾਜ਼ਾ ਦੀ ਮੈਨੇਜਮੈਂਟ ਤੇ ਕੰਪਨੀ ਕਰਮਚਾਰੀਆਂ ਦੇ ਹੱਕਾਂ ਮੰਗਾਂ ਨਹੀਂ ਮੰਨਦੀਆਂ ਤੇ ਇਹਨਾਂ ਦੇ ਕਿਰਤ ਕਾਨੂੰਨ ਮੁਤਾਬਕ ਜਿਹੜੀਆਂ ਤਨਖਾਹਾਂ ਨੇ ਉਹ ਨਹੀਂ ਦਿੰਦੀਆਂ, ਜਾਂ ਜਿਹੜੇ ਦੀਵਾਲੀ ਦਾ ਬੋਨਸ ਆ ਉਹ ਜਾਰੀ ਨਹੀਂ ਕਰਦੀ, ਜਾਂ ਹੋਰ ਜਿਹੜਾ ਇਨਸੈਂਟਿਵ ਪ੍ਰੋਫਿਟ ਅਲਾਉਂਸਸ ਨੇ, ਭੱਤੇ ਨੇ, ਉਹ ਨਹੀਂ ਦਿੰਦੀ, ਉਹਨਾਂ ਸਮੇਂ ਤੱਕ ਜਿਹੜਾ ਇਹ ਟੋਲ ਪਲਾਜ਼ਾ ਅਣਮਿੱਥੇ ਸਮੇਂ ਲਈ ਫ੍ਰੀ ਕੀਤਾ ਜਾਊਗਾ। ਮੈਂ ਕਿਸਾਨ, ਮਜ਼ਦੂਰ ਅਤੇ ਭਰਾਤਰੀ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਸਤਾਰਾਂ ਸਤੰਬਰ ਦੇ ਸਾਡੇ ਅਣਮਿੱਥੇ ਸਮੇਂ ਦੇ ਪ੍ਰੋਗਰਾਮ ਟੋਲ ਫ੍ਰੀ ਨੂੰ ਅ, ਸਾਡੇ ਹਮਾਇਤ, ਸਾਡੇ ਨਾਲ ਸਾਥੀਆਂ, ਸਾਡੀਆਂ ਭੈਣਾਂ, ਸਾਡੇ ਵੀਰਾਂ ਦੇ ਨਾਲ ਖੜ ਕੇ ਸਾਡੀ ਹਮਾਇਤ ਕੀਤੀ ਜਾਵੇ।